ਪਰਿਵਾਰ ਨੇ ਆਪਣੀ ਧੀ ਨੂੰ ਜੋ ਛੇੜਦੇ ਸੀਗੇ ਨੌਜਵਾਨ ਉਹਨਾਂ ਨੂੰ ਰੋਕਣਾ ਜਿਹੜਾ ਸੀ ਇਸ ਪਰਿਵਾਰ ਨੂੰ ਮਹਿੰਗਾ ਪੈ ਗਿਆ ਸੋ ਦੱਸਦੇ ਨੇ ਆ ਕਿ ਗਵਾਂਡੀ ਘਰ ਦੇ ਵਿੱਚ ਕੁਝ ਮੁੰਡੇ ਜਿਹੜੇ ਸੀਗੇ ਉਹ ਬੈਠੇ ਹੋਏ ਸੀ ਔਰ ਇਸ ਪਰਿਵਾਰ ਦੀ ਜੋ ਨਬਾਲਗ ਧੀ ਸੀ ਉਸਮਾਨ ਲੈਣ ਦੇ ਲਈ ਦੁਕਾਨ ਤੇ ਜਾ ਰਹੀ ਸੀ ਤਾਂ ਇਹਨਾਂ ਮੁੰਡਿਆਂ ਨੇ ਉਸ ਲੜਕੀ ਨਾਲ ਛੇੜਛਾੜ ਕੀਤੀ ਜਦੋਂ ਉਸ ਲੜਕੀ ਨੇ ਘਰ ਦੇ ਵਿੱਚ ਆ ਕੇ ਦੱਸਿਆ ਤਾਂ ਲੜਕੀ ਦੀ ਜਿਹੜੀ ਮਾਂ ਹੈ ਉਹ ਆਪਣੇ ਗਵੰਡੀਕਰ ਜਾ ਕੇ ਉਹਨਾਂ ਨੂੰ ਕੰਪਲੇਨ ਦੇਣ ਗਈ ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹਨਾਂ ਨੌਜਵਾਨਾਂ ਨੇ ਉਹਨਾਂ ਦੇ ਉੱਤੇ ਹੀ ਹਮਲਾ ਕਰ ਦੇਣਾ ਹੈ ਫਿਲਹਾਲ ਘਰ ਦੀ ਕੱਲੀ-ਕੱਲੀ ਚੀਜ਼ ਨੂੰ ਤੋੜਿਆ ਗਿਆ ਹੈ ਇਹਨਾਂ ਮੁੰਡਿਆਂ ਵੱਲੋਂ ਔਰ ਪਰਿਵਾਰ ਨੇ ਨਾਲ ਦੇ ਕਿਸੇ ਘਰ ਦੇ ਵਿੱਚ ਲੁਕ ਕੇ ਆਪਣੀ ਜਾਨ ਬਚਾਈ ਹੈ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਤਸ਼ੱਦਦ ਜਿਹੜਾ ਹੈ ਇਸ ਪਰਿਵਾਰ ਦੇ ਉੱਤੇ ਢਾਇਆ ਗਿਆ ਹੈ ਪਰਿਵਾਰ ਜਦੋਂ ਆਉਂਦਾ ਹੈ ਵਾਪਸ ਆਪਣੇ ਘਰ ਦੇ ਵਿੱਚ ਤਾਂ ਉਹ ਵੀ ਦੇਖ ਕੇ ਹੈਰਾਨ ਰਹਿ ਜਾਂਦਾ ਹੈ ਘਰ ਦੀ ਹਰ ਇੱਕ ਚੀਜ਼ ਨੂੰ ਤੋੜਿਆ ਗਿਆ ਹੈ ਇੱਥੋਂ ਤੱਕ ਕਿ ਜੋ ﺍﻟमारीयां ਸੀ ਉਹਨਾਂ ਦੇ ਲੋਕ ਤੱਕ ਤੋੜ ਦਿੱਤੇ ਗਏ ਨੇ ਫਿਲਹਾਲ ਲਗਾਤਾਰ ਤਸਵੀਰਾਂ ਸਕਰੀਨ ਤੇ ਤੁਹਾਨੂੰ ਦਿਖਾ ਰਿਹਾ ਹਾਂ ਤਸਵੀਰਾਂ ਜਿਹੜੀਆਂ ਨੇ ਉਹ ਪਿੰਡ ਭਗਤਪੂਰਾ ਦੀਆਂ ਨੇ ਜਿੱਥੇ ਜੋ ਕਿ ਅਟਾਰੀ ਦੇ ਅਧੀਨ ਆਉਂਦਾ ਹੈ ਔਰ ਇੱਥੇ ਇੱਕ ਨਬਾਲਿਕ ਧੀ ਨੂੰ ਛੇੜਨ ਤੋਂ ਇੱਕ ਪਰਿਵਾਰ ਨੂੰ ਮਹਿੰਗਾ ਪੈ ਗਿਆ ਜਦੋਂ ਪਰਿਵਾਰ ਵਾਲੇ ਉਸ ਨੌਜਵਾਨਾ ਦੇ ਕੋਲ ਜਾਂਦੇ ਨੇ ਮਨਾ ਕਰਦੇ ਨੇ ਕਿ ਉਹ ਅਜਿਹਾ ਨਾ ਕਰਨ ਤਾਂ ਉਹ ਦੋਸ਼ੀ ਜਿਹੜੇ ਨੇ ਉਹ ਤੇਜ਼ ਤਾਰ ਹਥਿਆਰ ਲੈ ਕੇ ਘਰ ਵੱਲ ਨੂੰ ਪਹੁੰਚਦੇ ਨੇ ਜਦੋਂ ਘਰ ਦੇ ਨੂੰ ਪਤਾ ਲੱਗਦਾ ਹੈ ਉਹਨਾਂ ਨੂੰ ਆ ਕੇ ਬਾਅਦ ਦੇ ਜਿਹੜੇ ਗਵਾਹ ਹੋਰ ਲੋਕ ਸੀਗੇ ਉਹ ਦੱਸਦੇ ਨੇ ਕਿ ਕੁਝ ਨੌਜਵਾਨ ਜਿਹੜੇ ਨੇ ਹਥਿਆਰ ਲੈ ਕੇ ਆ ਰਹੇ ਨੇ ਤਾਂ ਉਹ ਪਰਿਵਾਰ ਉਤਸਵ ਘਰ ਦੇ ਵਿੱਚੋਂ ਨਿਕਲ ਕੇ ਕਿਸੇ ਹੋਰ ਘਰ ਦੇ ਵਿੱਚ ਲੋਕ ਆਪਣੀ ਜਾਨ ਬਚਾਉਂਦੇ ਨੇ ਪਰ ਜਦੋਂ ਵਾਪਸ ਪਰਦੇ ਨੇ ਤਾਂ ਘਰ ਦੀ ਹਰ ਇੱਕ ਚੀਜ਼ ਜਿਹੜੀ ਹੈ ਉਹ ਤੋੜੀ ਹੋਈ ਵੇਖਦੇ ਨੇ ਤਾਂ ਉਹ ਵੀ ਹੈਰਾਨ ਰਹਿ ਜਾਂਦੇ ਨੇ ਫਿਲਹਾਲ ਜੋ ਨਬਾਲਿਕ ਲੜਕੀ ਦੀ ਮਾਤਾ ਹੈ ਰਵਿੰਦਰ ਕੌਰ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਦੀ ਦਬੁਰਜੀ ਵਿਖੇ ਫਾਸ ਪਾਸਪੋਰਟ ਵੀ ਰੈਡੀ ਹੈ ਔਰ ਉਸੇ ਦੇ ਨਾਲ ਉਹ ਆਪਣਾ ਘਰ ਚਲਾਉਂਦੇ ਨੇ ਘਰ ਵਾਲੇ ਨੂੰ ਜਦੋਂ ਇਹ ਸਭ ਹੋਇਆ ਤੇ ਘਰ ਵਾਲੇ ਨੂੰ ਫੋਨ ਕੀਤਾ ਘਰ ਵਾਲਾ ਪਹੁੰਚਿਆ ਔਰ ਉਹਨਾਂ ਨੇ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਔਰ ਦੱਸਿਆ ਕਿ ਉਹਨਾਂ ਦੀ ਨਬਾਲਗਤੀ ਨੂੰ ਨਾਲ ਦੇ ਜਿਹੜੇ ਮੁੰਡੇ ਨੇ 5 ਤੋਂ 6 ਤੋਂ ਵੱਧ ਨੌਜਵਾਨ ਨੇ ਜਿਹੜੇ ਉਹਨਾਂ ਦੇ ਧੀ ਨੂੰ ਉਹਨਾਂ ਨੇ ਛੇੜਿਆ ਜਦੋਂ ਉਹਨਾਂ ਨੇ ਮਨਾ ਕੀਤਾ ਦਾ ਉਹ ਸਮਝਣ ਦੀ بجائے ਉਹਨਾਂ ਤੇ ਹੀ ਉਹਨਾਂ ਦੇ ਪੂਰੇ ਪਰਿਵਾਰ ਦੇ ਉੱਤੇ ਜਾਂ ਘਰ ਦੇ ਉੱਤੇ ਹਮਲਾ ਕਰ ਦਿੱਤਾ ਹਰ ਇੱਕ ਘਰ ਦੀ ਜਿਹੜੀ ਸਮਾਨ ਸੀਗਾ ਉਸ ਦੀ ਭੰਨ ਤੋੜ ਕਰ ਦਿੱਤੀ ਔਰ ਜਾਨੋਂ ਮਾਰਨ ਦੀਆਂ ਧਮਕੀਆਂ ਤੱਕ ਦੇ ਕੇ ਗਏ ਨੇ ਫਿਲਹਾਲ ਪਿੰਡ ਦੀ ਪੰਚਾਇਤ ਤੇ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਦਾ ਜਾਇਜ਼ਾ ਲਿਆ ਗਿਆ ਹੈ ਮੌਕੇ ਦੇ ਮਾਮਲੇ ਦੀ ਜਾਂਚ ਦਾ ਭਰੋਸਾ ਵੀ ਦਿੱਤਾ ਗਿਆ ਹੈ ਪਰ ਜਿਸ ਤਰ੍ਹਾਂ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ ਹੈ ਉਹ ਵੀ ਦਿਨ ਦਿਹਾੜੇ ਵਾਕਈ ਬਹੁਤ ਹੈਰਾਨੀ ਜਨਕ ਇਹ ਖਬਰ ਹੈ ਕਿਉਂਕਿ ਕਾਰ ਦੇ ਵਿੱਚ ਕਰਦੀ ਧੀ ਨੂੰ ਛੇੜਿਆ ਗਿਆ ਔਰ ਇਸੀ ਚੀਜ਼ ਨੂੰ ਲੈ ਕੇ ਜਦੋਂ ਮਨਾ ਕੀਤਾ ਤਾਂ ਉਸ ਪਰਿਵਾਰ ਦੇ ਉੱਤੇ ਹੀ ਹਮਲਾ ਕਰ ਦਿੱਤਾ ਗਿਆ ਜਿਸ ਪਰਿਵਾਰ ਦੀ ਧੀ ਨੂੰ ਇਹ ਨੌਜਵਾਨ ਛੇੜਦੇ ਸੀਗੇ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ ਪਰ ਹੁਣ ਵੇਖਣਾ ਹੈ ਕਿ ਪੁਲਿਸ ਇਹਨਾਂ ਦੋਸ਼ੀਆਂ ਨੂੰ ਕੱਦ ਤੱਕ ਸਲਾਖਾਂ ਦੇ ਪਿੱਛੇ ਕਰਦੀ ਹੈ ਕਿਉਂਕਿ ਪਰਿਵਾਰ ਦੇ ਦੱਸਣ ਮੁਤਾਬਕ ਉਹਨਾਂ ਨੂੰ ਜੋ ਧਮਕੀਆਂ ਤੱਕ ਜਾਨ ਨੂੰ ਮਾਰਨ ਦੀ ਧਮਕੀਆਂ ਦੇ ਕੇ ਗਏ ਨੇ ਔਰ ਸਾਫ਼ ਕਹਿ ਕੇ ਗਏ ਨੇ ਕਿ ਕੋਈ ਵੀ ਸਮਝੌਤਾ ਉਹ ਨਹੀਂ ਕਰਨਾ ਚਾਹੁੰਦੇ ਜਾਨ ਨੂੰ ਮਾਰ ਦੇਣਗੇ ਇਹ ਜੋ ਲੜਕੀ ਦੀ ਮਾਤਾ ਹੈ ਉਸਦੇ ਬਿਆਨ ਨੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਨ ਨੂੰ ਮਾਰਨ ਦੀ ਧਮਕੀਆਂ ਦੇ ਕੇ ਗਏ ਨੇ ਅੱਜ ਤਾਂ ਉਹਨਾਂ ਨੇ ਆਪਣੀ ਜਾਨ ਕਿਸੇ ਹੋਰ ਦੇ ਵੀ ਘਰ ਦੇ ਵਿੱਚ ਲੁਕ ਕੇ ਆਪਣੀ ਬਚਾ ਲਈਏ ਪਰ ਜਿਸ ਤਰ੍ਹਾਂ ਨਾਲ ਉਹਨਾਂ ਨੇ ਹਮਲਾ ਕੀਤਾ ਹੈ ਦਰਜਨ ਤੋਂ ਵੱਧ ਮੁੰਡੇ ਜਿਹੜੇ ਸੀ ਹਥਿਆਰਾਂ ਨਾਲ ਲੈਸ ਸੀਗੇ ਔਰ ਇਥੋਂ ਤੱਕ ਕਿ ਫਾਇਰ ਵੀ ਕੀਤੇ ਗਏ ਨੇ ਜੋ ਫਾਇਰਿੰਗ ਕੀਤੀ ਗਈ ਹੈ 5 ਤੋਂ 6 ਫਾਇਰ ਕੀਤੇ ਗਏ ਨੇ ਜੇਕਰ ਪਰਿਵਾਰ ਦਾ ਕੋਈ ਵੀ ਜੀ ਇੱਥੇ ਹੁੰਦਾ ਤਾਂ ਸ਼ਾਇਦ ਕੋਈ ਵੱਡੀ ਅਨੁਖਾਵੀ ਘਟਨਾ ਵੀ ਵਾਪਰ ਸਕਦੀ ਸੀ ਪਰ ਇਸ ਪਰਿਵਾਰ ਨੇ ਸਿਆਨਪਰਤੀ ਔਰ ਇਸ ਘਰ ਦੇ ਵਿੱਚੋਂ ਨਿਕਲ ਕੇ ਦੂਸਰੀ ਥਾਂ ਜਾ ਕੇ ਆਪਣੀ ਜਾਨ ਬਚਾਈ ਪਰ ਘਰ ਦੀ ਹਰ ਇੱਕ ਚੀਜ਼ ਤੱਕੀ ਕੁਰਸੀਆਂ ਤੱਕ ਵੀ ਨਹੀਂ ਛੱਡੀਆਂ ਉਹ ਵੀ ਤੋੜ ਦਿੱਤੀਆਂ ਗਿਆ ਘਰ ਦੇ ਦਰਵਾਜ਼ੇ ਬਾਰੀਆਂ ਹਰ ਚੀਜ਼ ਦੀ ਭੰਨ ਤੋੜ ਕੀਤੀ ਗਈ ਹੈ ਇੱਥੋਂ ਤੱਕ ਕਿ ਸਮਾਨ ਵੀ ਕਾਫੀ ਨੁਕਸਾਨਾ ਗਿਆ ਹੈ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਪੀੜਿਤ ਪਰਿਵਾਰ ਸਾਹਮਣੇ ਆਇਆ ਹੈ ਕੀ ਕੁਝ ਆਖ ਰਿਹਾ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਪੁਲਿਸ ਹੁਣ ਕੀ ਕਾਰਵਾਈ ਕਰ ਰਹੀ ਹੈ ਉਹ ਵੀ ਜਾਣਦੇ ਹਾਂ ਸਰ ਕੋਰਨਾਮਾ ਮੇਰਾ ਜਿਹੜਾ ਪੜ੍ਹ ਗਿਆ ਹਾਂ ਪੱਕ ਤੋ ਪੜਾਇਆ ਚਲੋ ਜੀ ਸਰ ਗੱਲ ਇਹ ਹੈ ਕਿ ਸਾਡੇ ਨਾਲ ਗਵਾਂਢੀ ਹੈਗੇ ਆ ਐ ਘਰ 15 20 ਮੁੰਡੇ ਚਤੋਂ ਪੈ ਰਹੇ ਨਾਲ ਦੇ ਘਰ ਰਹਿੰਦੇ ਆ ਤੇ ਇਹਨਾਂ ਨੇ ਮੇਰੀ ਗੁੜੀਆਂ ਨੂੰ ਮੈਂ ਸਮਾਨ ਲੈਣ ਭੇਜਿਆ ਇਹਨਾਂ ਨੇ ਮੇਰੀ ਗੁੜੀਆਂ ਨਾਲ ਸ਼ਰਾਰਤ ਕੀਤੀ ਹੈ ਤੇ ਮੈਂ ਇਹਨਾਂ ਨੂੰ ਰੋਲਾ ਪਾਇਆ ਇਹਨਾਂ ਦੇ ਘਰਾਂ ਹੀ ਲਾਮਾਂ ਲੈ ਕੇ ਗਏ ਆ ਇਹਨਾਂ ਨੇ ਪਹਿਲਾਂ ਇੱਕ ਵਾਰ ਪਹਿਲਾਂ ਉਦੋਂ ਬੰਦੇ ਪੁਆਤੇ ਮੇਰੇ ਘਰਲੇ ਦੇ ਗੱਲ ਪੈ ਗਏ ਮੈਂ ਆਪਣੇ ਘਰਲੇ ਨੂੰ ਦੁਗਰਜੀ ਸੱਦਿਆ ਸਾਡੀ ਫਾਸਟ ਫੂਡ ਦੀ ਰੈਡੀ ਹੈ ਦੁਗਰਜੀ ਉਹਨਾਂ ਨੂੰ ਅਸੀਂ ਸੱਦਿਆ ਕਿ ਆਓ ਕਿ ਇਸ ਤਰ੍ਹਾਂ-ਤਰ੍ਹਾਂ ਗੱਲ ਹੋ ਗਈ ਹੈ ਆਏ ਪਹਿਲਾਂ ਉਦੋਂ ਮੇਰੇ ਘਰਲੇ ਦੇ ਗੱਲ ਪੈ ਗਏ ਹੁਣ ਕਿऐसे-ਐਸੀ ਇਤਨਾ ਡਰ ਡੋਣ ਕੇ ਕਿ ਹਾਂ ਵੀ ਇਹ ਜਿਆਦੇ ਬੰਦੇ-ਬੁੰਦੇ ਨਾਲ ਲੈ ਆਣ ਫਿਰ ਅਨੁਸਾਰਿਆਂ ਦੱਸਿਆ ਕਿ ਇਹ ਬੰਦੇ ਲੈ ਆਏ ਆ ਅਸੀਂ ਭੱਜ ਕੇ ਕਿਸੇ ਦੇ ਬਹੁਤ ਜਿਆਦਾ ਨੁਕਸਾਨ ਹੋਇਆ। ਉਹਨਾਂ ਕੋਹਾਗੇ ਦਾਤਰ ਲੈ ਕੇ ਆਏ, ਕਿਰਪਾਨਾਂ, ਪਿਸਤੌਲਾਂ ਵੀ ਲੈ ਕੇ ਆਏ ਐ, ਫੈਰ ਕੱਢੇ 7 ਫੈਰ ਕੱਢੇ ਇਹਨਾਂ ਨੇ। ਬਾ 4 ਫੈਰ ਇਹਨਾਂ ਨੇ ਮੇਰੇ ਜੇਠ ਦੇ ਘਰ ਕੱਢੇ ਐ, 3 ਫੈਰ ਇਹਨਾਂ ਨੇ ਸਾਡੀ ਗਲੀ 'ਚ ਕੱਢੇ ਸਰ। ਕਿਤਾ ਪੰਜਾਬ ਤੇ ਜਾ। ਅੱਜ ਭੱਜ ਕੇ ਕਿਸੇ ਦੇ ਘਰ ਵੜ ਕੇ ਜਾ ਕੇ ਲੁਕ ਗਏ ਆ। ਹਾਂਜੀ ਗਾਂਵ ਵੀ ਬਹੁਤ ਖਤਰਨਾਕ ਸਰ ਸਾਨੂੰ ਇਹ ਕੁਛ ਵੀ ਕਰਦੇ ਹੁਣ ਵੀ ਧਮਕੀਆਂ ਲਾ ਰਹੇ ਆ ਕਿ ਅਸੀਂ ਇਹਨਾਂ ਨਾਲ ਕੁਛ ਨਾ ਬੇੜਨਾ ਅਸੀਂ ਮਾਰਨੇ ਇਹਨਾਂ ਦੇ ਬੰਦੇ ਹਾਂਜੀ ਪੁਲਿਸ ਸਾਹਿਬ ਆਏ ਆ ਐਸ ਐਚਓ ਸਰ ਆਏ ਆ ਅਗੇ ਚਾਤੀਬਿੰਥਾਣੇ ਤੋਂ ਡਿਪਟੀ ਸਾਹਿਬ ਆਏ ਆ ਸਾਰਾ ਮੌਕਾ ਵਾਰਦਾ ਦੇਖ ਕੇ ਗਏ ਪਿੰਡ ਦੇ ਸਰਪੰਚ ਬਲਾਕ ਦੇ ਮੈਂਬਰ ਸਭ ਆ ਕੇ ਸਾਰਾ ਮੌਕਾ ਦੇਖ ਕੇ ਜਾ ਚੁੱਕੇ ਹੈਗੇ ਮੰਗ ਇਹੋ ਕਰਦੇ ਆ ਕਿ ਆ ਇਹਨਾਂ ਲੋਕਾਂ ਤੋਂ ਪਿੰਡ ਚ ਬਿਲਕੁਲ ਇਹਨਾਂ ਨਾਲ ਜਾਣਾ ਬੰਦ ਕਰਾਇਆ ਜਾਵੇ ਔਰ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਦੀ ਕਾਰਵਾਈ ਕੀਤੀ ਜਾਵੇ ਮੇਰਾ ਨਾਤਰ ਮਹਿੰਦਰ ਹੈ ਸਰ ਪਿੰਡ ਭਗਤਪੁਰਾ ਸਰ ਕੀ ਗੱਲ ਹੋ ਜੀ ਸਰ ਅਜ ਇਹਨਾਂ ਨੇ 2 ਨੰਬਰ ਦਾ ਕੰਮ ਕਰਦੇ ਨੇ ਇਹ ਮੁੰਡੇ ਸਾਡੇ ਗਵਾਂਢੀ ਹੈਗੇ ਨੇ ਨਾਲ ਇਹ ਬੰਦੇ ਬੰਦੇ ਲਗੇ ਇਹਨਾਂ ਨੇ ਇੱਧਰ ਤੰਗ ਬੜਾ ਪਰੇਸ਼ਾਨ ਬੜਾ ਕੀਤਾ ਸੀ ਤੇ ਇਹਨਾਂ ਨੇ ਥੋੜੀ ਜੀ ਹਰਕਤ ਕੀਤੀ ਸਾਡੀ ਕੁੜੀਆਂ ਨਾਲ ਤੇ ਉਹਦਾ ਕਰਕੇ ਅਸੀਂ ਇਹਨਾਂ ਨੂੰ ਡੱਕਿਆ ਬੋਲਿਆ ਤੇ ਆ ਵੇਖੋ ਉਹਨਾਂ ਨੇ ਸਾਡੇ ਘਰ ਦਾ ਨੁਕਸਾਨ ਕਿੰਨਾ ਕਰਤਾ ਜੀ ਤੁਸੀਂ ਇਹਨੂੰ ਕੌਣ ਦੇ ਡੱਕਣ ਇਤੇ ਗੋਲੀਆਂ ਚਲਾਏ ਗਏ ਨੇ ਫਾਇਰ ਕਰਕੇ ਗਏ ਨੇ ਸਰ ਆਹ ਦੇਖੋ ਸਾਰਾ ਮੇਰੇ ਘਰ ਦਾ ਨੁਕਸਾਨ ਕਰਤਾ ਹੈ ਇਹ ਮੇਰੀ ਗੱਲ ਹੈ ਇਹ ਰਾਤ ਦੀ ਗੱਲ ਹੈ ਸਰ ਕਿੰਨੇ ਘਣੇ ਆਏ ਇਹ ਸਾਰੇ ਘਾਟੋ ਘਾਟਾ 30 30 ਬੰਦੇ ਆ ਗਏ ਸੀ ਹਾਂਜੀ ਕਿ ਕਰ ਰਹੇ ਹਾਂਜੀ ਕੀ ਕੀ ਹਥਿਆਰ ਸੀ ਰੋ ਹਥਿਆਰ ਸਾਰੇ ਉਹਨਾਂ ਕੋਲ ਬੰਦੂਕਾਂ ਯਾਹੀ ਤਾਂ ਆਪਣੇ ਦਾਤਰ ਵਗੈਰਾ ਆ ਗਏ ਕਿਰਫਾਨਾ ਵਗੈਰਾ ਆ ਗਏ ਆਹ ਦੇਖੋ ਆ ਸਾਰੇ ਸਾਰਾ ਲਖਣ ਕਰਕੇ ਗਏ ਨੇ ਮੈਂ ਕਿਥੇ ਕਿਤੇ ਪੰਜਾਬ ਦੇ ਅਸੀਂ ਤੇ ਸਾਰਾ ਬੰਦ ਪੁਲਸਾਈ ਤੋਂ ਪੰਦੇ ਪੰਦੇ ਨਾਲ ਆਏ ਅਸੀਂ ਤੇ ਘਰੋਂ ਭੱਜ ਗਏ ਆਪਣੇ ਨਹੀਂ ਕਰਾਉਂ ਚਲ ਦੇ ਜਿਆਦਾ ਨਕਾਨ ਨਾ ਹੋ ਜਾਈ ਆਪਣਾ ਫੇਸ ਕਰਕੇ ਉਹਨਾਂ ਨੇ ਉਹਨਾਂ ਨੇ ਵੇਖਿਆ ਕਿ ਇਹਨਾਂ ਦੇ ਘਰ ਕੋਈ ਨਹੀਂ ਹੈਗਾ ਤਾਂ ਉਹਨਾਂ ਨੇ ਆਪ ਭਾਂ ਤੋੜ ਕਰਤੀ ਹਾਂਜੀ ਨੁਕਸਾਨ ਤੇ ਸਾਰਾ ਬਹੁਤ ਜਿਆਦਾ ਹੋ ਗਿਆ ਤਾਂ ਅਸੀਂ ਦੇਖ ਹੀ ਲਿਆ ਆਗੇ ਇਹ ਨਾ ਨੁਕਸਾਨ ਹੋਇਆ ਹੈ। ਹਾਂਜੀ ਪੁਲਿਸ ਆਏ ਮੌਕਾ ਵੇਖ ਕੇ ਗਏ ਨੇ ਪਰ ਪੁਲਿਸ ਵਾਲਿਆਂ ਦੇ ਅਜੇ ਤੱਕ ਤੇ ਚਲੋ। ਹਾਂਜੀ ਇਹ ਮੰਗ ਕਰਦੇ ਹਾਂ। ਮੰਗ ਇਹ ਹੈ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਤੇ ਇਹਨਾਂ ਦੇ ਜਿਹੜੇ ਦੋ ਨੰਬਰ ਦੇ ਧੰਦੇ ਉਹ ਬੰਦ ਕਰਾਏ ਜਾਣ। ਬਾਕੀ ਮੇਰੇ ਬਲਾਕ ਦੇ ਦੀਨ ਉਹਦੇ ਪਿੰਡ ਪਰ ਦੇ ਵਿੱਚ ਜਿਹੜੀ ਰਾਤ ਨੂੰ ਵਾਰਦਾਤ ਹੋਈ ਆ ਬਹੁਤ ਹੀ ਸ਼ਰਮਨਾਕ ਗੱਲ ਆ ਕਿਸੇ ਦੇ ਘਰ ਵਿੱਚ ਚਾਨ ਕੇ ਇਦਾਂ ਤਕੜਾ ਨੁਕਸਾਨ ਕਰਨਾ। ਤੇ ਆਣ ਕੇ ਪਤਾ ਲੱਗਾ ਵਾ ਇਹਨਾਂ ਦੇ ਘਰ ਦੇ ਵਾਰਸਾਂ ਤੋਂ ਅਸੀਂ ਪੁੱਛਿਆ ਵਾ ਕਹਿੰਦੇ ਕਿ ਸਾਡੀ ਬੇਟੀ ਨੂੰ ਕਿਤੇ ਕਿ ਬੰਦੇ ਛੇੜਦੇ ਸੀ ਅਸੀਂ ਉਹਨਾਂ ਦੇ ਸਬੰਧ ਦੇ ਵਿੱਚ ਉਹਨਾਂ ਨੂੰ ਡੱਕਿਆ ਵਾ ਤੇ ਜਿਹਦੇ ਕਰਕੇ ਇਹ ਸਾਰਾ ਮਾਮਲਾ ਉਹਨਾਂ ਨੇ ਰਾਤ ਆਣ ਕੇ ਬੰਦੇ ਬਾਹਰੋਂ ਅਣਪਛਾਤੇ ਬੰਦੇ ਲਿਆ ਕੇ ਕੁਝ ਇਹਨਾਂ ਨੂੰ ਜਾਣੂ ਉਹ ਬੰਦੇ ਜਿਹੜੇ ਪਿੰਡ ਦੇ ਉਹਨਾਂ ਲਿਆ ਕੇ ਉਹਨਾਂ ਦੇ ਗਲ ਪਏ ਆ ਭੰਗ ਤੋੜ ਦਿੱਤੀ ਹੈ ਘਰ ਦਾ ਸਾਰਾ ਤਹਿਸ ਨਹਿਸ ਕਰ ਦਿੱਤਾ ਸਮਾਨ ਅਸੀਂ ਦੋਸ਼ੀਆਂ ਦੇ ਖਿਲਾਫ ਪੰਜਾਬ ਪੁਲਿਸ ਤੋਂ ਇਹ ਕਿ ਚਾਹੁੰਦੇ ਆ ਕਿ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਇਹੋ ਜੀ ਦਿਲਵਾਨੀ ਕੋਈ ਹੋਰ ਨਾ ਕਰ ਸਕੇ ਤੇ ਅਸੀਂ ਇਨਸਾਫ ਦੀ ਗੁਹਾਰ ਨੋਣੇ ਆ ਕਿ ਇਹਨਾਂ ਭਰਾਵਾਂ ਨੂੰ ਇਹਨਾਂ ਨੂੰ ਕਰਦਾ ਉਹਨੂੰ ਸਾਫੜੇ ਸੋ ਇੰਨੀ ਬੇਤੀਆਂ ਵਾ ਸਾਡੀ ਐਸਐਚਓ ਦਾ ਉਹਨੂੰ ਹੀ ਕਾਲ ਕੀਤੀ ਆ ਮੌਕੇ ਤੇ ਉਹਨਾਂ ਨੇ ਵੀ ਰਾਤੀਂ ਆਣ ਕੇ ਵੇਖਿਆ ਸਾਰਾ ਚੈਜਾ ਲਿਆ ਹੋਆ ਤੇ ਹੁਣ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਵੀ ਕਾਰਵਾਈ ਇਹਨਾਂ ਦੇ ਉੱਤੇ ਬਣਦੀ ਜਿਹੜੀ ਵੀ ਵੱੱਸ ਵੱਦ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਜ਼ਾ ਆਵੇ ਸਰਪੰਚ ਸਾਹਿਬ ਸਾਡੇ ਸਰਪੰਚ ਸਾਹਿਬ ਅਕਤੂਬਰੇ ਤੋਂ ਇਹ ਵੀ ਦੱਸਣਗੇ ਤੁਹਾਨੂੰ ਮੈਂ ਪਿੰਡ ਬੁਖਸਪੁਰ ਦਾ ਸਰਪੰਚ ਹਾਂ ਸਾਡੇ ਪਿੰਡ ਕੁਝ ਲੋਕਾਂ ਨੇ ਆ ਕੇ ਜਿਹੜੇ ਇਹਨਾਂ ਗੋਡਾ ਗੱਡੀ ਕਰਦੇ ਆ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਬੜੀ ਭੰਨ ਤੋੜ ਕੀਤੀ ਆ ਅਹੀ ਟੌਨੇ ਆ ਵੀ ਆ ਸੱਦੇ ਆਪਾਂ ਚੀਰਮੈਨ ਬੰਦੇ ਬਲਾਗ ਦੇ ਬਹੁਤ ਸਾਰੇ ਬੰਦੇ ਆਪਾਂ ਸੱਦੇ ਆ ਮੋਹਟਵਾਰ ਤੇ ਇਹਨਾਂ ਦੇ ਸਾਹਮਣੇ ਸਾਰਾ ਇਹੋ ਥੀਨ ਵਿਖਾਤਾ ਵਾ ਇਹਨਾਂ ਨੂੰ ਵਕਤ ਵਾਧਾ ਗਿਆ ਨੇ ਵੀ ਇਨਸਾਫ ਹੋਏ ਚੱਲ ਜਾਈਏ ਠੀਕ ਹੈ ਫਤੂਰੇ ਇੱਕ ਝਗੜਾ ਸੀ ਦਾ ਕਾਲ ਰਿਪੋਰਟ ਹੋਈ ਸੀ ਰਵਿੰਦਰ ਕੌਰ ਦਾ ਪਰਿਵਾਰ ਹੈ ਉਹਨਾਂ ਦੀ ਕੋਈ ਲਾਗੇ ਮਿੱਠੀ ਹੋਣਾ ਲੱਗਦੇ ਕੋਈ ਪਹਿਲਾਂ ਇੱਕ ਦਿਨ ਤੁਮ ਮੈਂ ਭਾਈ ਆ ਮਿੱਠੀ ਜਨਾ ਉਹका जसवीर ਸਿੰਘ ਇਹਨਾਂ ਨੇ ਆਪਣੇ ਕੋਈ ਕਾਫੀ ਬਰਮਾਜ ਗੁੰਡੇ ਬੁਲਾ ਕੇ ਉਹਨਾਂ ਦੀ ਘਰ ਦੀ ਜਿਹੜੀ ਆ ਬਹੁਤ ਜ਼ਬਰਦਸਤੀ ਕੇ ਨਾਲ ਨੁਕਸਾਨ ਦੇ ਭੰਨ ਤੋੜ ਕੀਤੀ। ਉਹਦੇ ਸਬੰਧ ਨਹੀਂ ਐਫ ਆਈ ਆਰ ਦਰਜ ਕੀਤੀ ਹੈ। ਮਿੱਠੀ ਨਹੀਂ ਉਹਨਾਂ ਦੇ ਖਿਲਾਫ। ਇੱਕ ਬੰਦਾ ਇਹਨਾਂ ਦਾ ਫੜ ਲਿਆ। ਪੂਰੀ ਉਹਨਾਂ ਜਿਹੜੀ ਗੁੰਡਾਗਰਦੀ ਕੀਤੀ ਹੈ ਇਹਨਾਂ ਨੂੰ ਕਰਨ ਨਹੀਂ ਦਿਵਾਂਗੇ। ਸਾਰੇ ਅਰੈਸਟ ਕਰਾਂਗੇ। ਇਹਨਾਂ ਦੇ ਖਿਲਾਫ ਕਾਰਵਾਈ ਕੀਤੀ। ਕਿਹੜਾ ਤਲਾਣਾ ਫੜਦਾ ਨਹੀਂ। ਇਹਨਾਂ ਨੇ ਤੋੜ ਭੰਦੀ, ਗਾ ਧਮਕੀ ਦੀ, ਚੋਰੀ ਦੀ ਜਿੰਨੀਆਂ ਵੀ ਧਰਾਵਾਂ ਸਖਤ ਸੀਨ ਉਹਦੇ ਲੱਗਣ ਵਾਲੀਆਂ ਉਹ ਲਾਈ ਫਿਰ ਤੁਲਾਕੇ ਵਾਸਤੇ ਕਹਣਾ ਵੀ ਇਹ ਨਸ਼ਾ ਪਤਾ ਹੀ ਨਹੀਂ ਤੇ ਕੋਈ ਨਹੀਂ ਨਾ ਰਿਪੋਰਟ ਛਾੜ ਰਹੇ ਆ ਜੋ ਵੀ ਇਹਨਾਂ ਦੇ ਰਿਪੋਰਟ ਦੇ ਖਿਲਾਫ ਜੋ ਲੀਗਲ ਕਾਰਵਾਈ ਅੱਜ ਕੱਲ ਚੱਲ ਰਹੀ ਆ ਉਹਦੇ ਮਤਾਬਕ ਇਹਨਾਂ ਦੇ ਅਮਲ 'ਚ ਲਿਆਵਾਂਗੇ ਪੁਰਾਣੇ ਰਿਪੋਰਟ ਹੈਗਾ ਇਹਨਾਂ ਦਾ